ਰਾਤੀ 8:30 ਵਜੇ ਮਤਲਬ ਦੋ ਬੰਦੇ ਆਏ, ਮਤਲਬ ਜੀ ਉਹਨਾਂ ਨੇ ਉਹਦਾ ਗਲ ਘੁੱਟ ਕੇ ਉਹਨੂੰ ਮਾਰਤਾ ਜੀ।
ਗਲ ਘੁੱਟ ਕੇ?
ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਾ?
ਸਾਨੂੰ ਉਹ ਲੜਕੀ ਨੇ ਫੋਨ ਕੀਤਾ ਜੀ, ਸਾਡੀ ਮਤਲਬ ਭੈਣ ਦੀ ਗੁੱਡੀ ਨੇ ਫੋਨ ਕੀਤਾ ਜੀ।
ਕੀ ਦੱਸਿਆ ਗਿਆ?
ਕਿ ਡੈਡੀ ਨੂੰ ਦੋ ਬੰਦੇ ਆਏ, ਉਹਨਾਂ ਮਾਰਤਾ ਗਲ ਘੁੱਟ ਕੇ। ਪ੍ਰਤਾਪ ਸਿੰਘ ਜੀ।
ਕੀ ਘਟਨਾਕ੍ਰਮ ਵਾਪਰਿਆ ਜੀ?
ਘਟਨਾਕ੍ਰਮ ਜੀ, ਰਾਤੀ 8:30 ਵਜੇ ਮਤਲਬ ਦੋ ਬੰਦੇ ਆਏ, ਮਤਲਬ ਜੀ ਉਹਨਾਂ ਨੇ ਉਹਦਾ ਗਲ ਘੁੱਟ ਕੇ ਉਹਨੂੰ ਮਾਰਤਾ ਜੀ।
ਗਲ ਘੁੱਟ ਕੇ?
ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਾ?
ਸਾਨੂੰ ਉਹ ਲੜਕੀ ਨੇ ਫੋਨ ਕੀਤਾ ਜੀ, ਸਾਡੀ ਮਤਲਬ ਭੈਣ ਦੀ ਗੁੱਡੀ ਨੇ ਫੋਨ ਕੀਤਾ ਜੀ।
ਕੀ ਦੱਸਿਆ ਗਿਆ?
ਕਿ ਡੈਡੀ ਨੂੰ ਦੋ ਬੰਦੇ ਆਏ, ਉਹਨਾਂ ਮਾਰਤਾ ਗਲ ਘੁੱਟ ਕੇ।
ਤੇ ਤੁਹਾਨੂੰ ਕਿਵੇਂ ਸ਼ੱਕ ਜਿਹੜਾ ਪਿਆ ਹੈ?
ਸ਼ੱਕ ਪਿਆ ਜੀ, ਮਤਲਬ ਕਿਉਂਕਿ ਸਾਡੀ ਭੈਣ ਨੇ ਮਤਲਬ ਉਹਨਾਂ ਨੂੰ ਛਡਾਇਆ ਨਹੀਂ ਜੀ, ਮਤਲਬ ਉਹਨਾਂ ਨੇ ਮਤਲਬ ਛਡਾਇਆ ਨਹੀਂ। ਗੁੱਡੀ ਸਾਡੀ ਆਂਦੀ ਰਹੀ ਕਿ ਮਤਲਬ ਡੈਡੀ ਨੂੰ ਮਾਰਨ ਡਿਆ, ਤੇ ਉਹਨੇ ਗੁੱਡੀ ਨੂੰ ਵੀ ਨਹੀਂ ਅੱਗੇ ਜਾਣ ਦਿੱਤਾ। ਹਾਂਜੀ।
ਕੈਮਰਿਆਂ ਚੋਂ ਕਢਾਏ ਨਾ?
ਕਿ ਬੰਦੇ ਬਾਅਦ ਚ ਕੈਮਰੇ 'ਚ ਨਿਕਲੇ ਤੇ ਉਹਨਾਂ ਦੀ ਪਛਾਣ ਸਾਨੂੰ ਆ ਗਈ।
ਬੰਦੇ ਕਿੱਥੋਂ ਫੜੇ ਪੁਲਿਸ ਨੇ?
ਇਹ ਫਿਰੋਜ਼ਪੁਰੋਂ ਫੜੇ ਜੀ।
ਮਤਲਬ ਇੱਥੋਂ ਭੱਜ ਚੁੱਕੇ ਸੀ?
ਹਾਂਜੀ, ਟ੍ਰੇਨ ਤੇ ਚਲ ਗਏ ਜੀ ਬਾਅਦ ਚੋਂ।
ਕੀ ਉਮੀਦ ਰੱਖਦੇ ਆ ਜਿਹੜਾ ਕਿ ਇੰਨੀ ਜਲਦੀ ਜਿਹੜੇ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ?
ਇਹ ਜੀ ਇਹਨਾਂ ਮਤਲਬ ਇਹਨਾਂ ਦੀ ਬਹੁਤ ਵਧੀਆ ਗੱਲ ਹੈ ਜੀ। ਉਸੇ ਵੇਲੇ ਨਾ ਨਾਲ ਸਾਡੇ ਚੱਲੇ 6-7 ਪੁਲਿਸ ਮੁਲਾਜ਼ਮ ਸਾਡੇ ਨਾਲ ਗਏ ਜੀ, SHO Beas ਸੀ ਨਾਲ ਜੀ। ਇਹਨਾਂ ਨੇ ਨੰਬਰ ਤੇ ਉਹਦੇ ਟਰੇਸ ਕਰਕੇ ਤੇ ਉਹਨਾਂ ਨੂੰ ਫੜ ਲਿਆ ਜੀ।
ਮਤਲਬ ਉਮੀਦ ਰੱਖਦੇ ਆ ਪੁਲਿਸ ਤੋਂ ਕਿ ਇਨਸਾਫ ਮਿਲੂਗਾ?
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਬਹੁਤ ਧੱਕਾ ਆਇਆ ਜੀ ਉਹਨਾਂ ਨੂੰ, ਬੰਦਾ ਬਿਲਕੁਲ ਸਹੀ ਜਿਹੜਾ ਮਾਰਿਆ ਗਿਆ ਜੀ।
ਕਿੰਨੀਆਂ ਨੌਕਰੀਆਂ ਦੱਸ ਰਹੇ ਕਿ ਬਜ਼ੁਰਗ?
ਹਾਂਜੀ, ਦੂਜੀ ਨੌਕਰੀ ਕਰਨ ਡਿਆ ਜੀ, ਆਹ ਫਰਵਰੀ ਚ ਰਿਟਾਇਰਮੈਂਟ ਜੀ।
ਮਤਲਬ ਕਾਫੀ ਏਜ ਦੇ ਵੀ ਵੱਡੇ ਉਮਰ ਚ?
ਹਾਂਜੀ, 42-44 ਸਾਲ ਜੀ।
ਕੱਲ੍ਹ ਦੇਰ ਰਾਤ ਮੁੱਖ ਅਫਸਰ ਥਾਣਾ ਬਿਆਸ ਨੂੰ ਸਰਦਾਰ ਪ੍ਰੇਮ ਸਿੰਘ ਪੁੱਤਰ ਸਰਦਾਰ ਕਰਮ ਸਿੰਘ ਵਾਸੀ ਬਾਲੀਆ ਮੰਝਪੁਰ ਨੇ ਇੱਕ ਬਿਆਨ ਤਹਿਰੀਰ ਕਰਾਇਆ, ਜਿਸ ਮੁਤਾਬਕ ਉਹਨਾਂ ਦੇ ਲੜਕੇ ਸੁਖਦੇਵ ਸਿੰਘ ਦਾ ਕਤਲ ਉਹਨਾਂ ਦੀ ਹੀ ਨੂੰਹ ਅਤੇ ਦੋ ਸਹਿਦੋਸ਼ੀਆਂ ਕੁਲਵੰਤ ਸਿੰਘ ਅਤੇ ਕੁਲਵਿੰਦਰ ਸਿੰਘ ਨੇ ਬਾਬਾ ਬਕਾਲਾ ਸਾਹਿਬ ਵਿਖੇ ਉਹਨਾਂ ਦੇ ਬੇਟੇ ਦੇ ਘਰ ਹੀ ਕਰ ਦਿੱਤਾ ਸੀਗਾ। ਇਸ ਮੁਤਾਬਕ ਥਾਣਾ ਬਿਆਸ ਦੀ ਪੁਲਿਸ ਨੇ ਮੁਕੱਦਮਾ ਦਰਜ ਕਰਕੇ ਤੁਰੰਤ ਐਕਸ਼ਨ ਕਰਦੇ ਹੋਏ ਮਾਣਯੋਗ DIG ਸਾਹਿਬ ਬਾਰਡਰ ਰੇਂਜ ਸ਼੍ਰੀ ਸਤਿੰਦਰ ਸਿੰਘ ਜੀ IPS ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅਤੇ ਸਰਦਾਰ ਚਰਨਜੀਤ ਸਿੰਘ ਸੋਹਲ IPS, SSP ਸਾਹਿਬ ਅੰਮ੍ਰਿਤਸਰ ਦਿਹਾਤੀ ਜੀ ਦੀਆਂ ਗਾਈਡਲਾਈਨਸ ਦੇ ਮੁਤਾਬਕ ਕੰਮ ਕਰਦੇ ਹੋਏ ਕੁਝ ਹੀ ਘੰਟਿਆਂ ਦੇ ਵਿੱਚ ਇਸ ਅੰਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾਉਂਦਿਆਂ ਹੋਇਆਂ ਮੁਕੱਦਮਾ ਦੇ ਤਿੰਨਾਂ ਦੋਸ਼ੀਆਂ ਨੂੰ ਹੀ ਥੋੜ੍ਹੇ ਹੀ ਸਮੇਂ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਔਰ ਅੱਜ ਮਾਣਯੋਗ ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕਰਕੇ ਉਹਨਾਂ ਦਾ ਪੁਲਿਸ ਰਿਮਾਂਡ ਹਾਸਿਲ ਕਰਕੇ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।